ਹੋ ਜਦੋਂ ਦਾ ਮੀਤ ਨੇ ਆਪਣਾ ਮਨ ਸਮਝਾਇਆ ਏ, ਸਮਝਾਉਣਾ ਛੱਡ ਅਸੀਂ ਖੁਦ ਨੂੰ ਪੜ੍ਹਨੇ ਪਾਇਆ ਏ। ਬਈ ਜਦੋਂ ਦਾ ਜੀਤ ਨੇ ਆਪਣਾ ਮਨ ਸਮਝਾਇਆ ਏ, ਸਮਝਾਉਣਾ ਛੱਡ ਅਸੀਂ ਖੁਦ ਨੂੰ ਪੜ੍ਹਨੇ ਪਾਇਆ ਏ। ਓਏ ਕੁਝ ਚਿਰ ਲਈ ਹੀ ਮੁੱਲ ਪੈਂਦਾ ਪੈਸੇ ਅਤੇ ਗੱਲਾਂ ਦਾ, ਕੁਝ ਚਿਰ ਲਈ ਹੀ ਮੁੱਲ ਪੈਂਦਾ ਪੈਸੇ ਅਤੇ ਗੱਲਾਂ ਦਾ, ਪਰ ਸਦੋ ਸਦੀ ਲਈ ਮੁੱਲ ਪੈਂਦਾ ਅਖਲਾਕੀ ਦਾ। ਜੇ ਰੱਜਵੀਂ ਰੋਟੀ ਮਿਲਣ ਲੱਗੇ ਤਾਂ ਸ਼ੁਕਰ ਮਨਾ, ਆਕੜ ਕੇ ਕਦੇ ਰੱਬ ਨੂੰ ਝੱਬ ਨਹੀਂ ਆਖੀਦਾ। ਜੇ ਰੱਜਵੀਂ ਰੋਟੀ ਮਿਲਣ ਲੱਗੇ ਤਾਂ ਸ਼ੁਕਰ ਮਨਾ, ਆਕੜ ਕੇ ਕਦੇ ਰੱਬ ਨੂੰ ਝੱਬ ਨਹੀਂ ਆਖੀਦਾ। ਆਕੜ ਕੇ ਕਦੇ ਰੱਬ ਨੂੰ ਝੱਬ ਨਹੀਂ ਆਖੀਦਾ। ਆਕੜ ਕੇ ਕਦੇ ਰੱਬ ਨੂੰ ਝੱਬ ਨਹੀਂ ਆਖੀਦਾ।